Trump ਸਰਕਾਰ ਦਾ ਪ੍ਰਵਾਸੀਆਂ ਨੂੰ ਇੱਕ ਹੋਰ ਵੱਡਾ ਝਟਕਾ। ਅਮਰੀਕਾ ਨੇ ਨੌਂ ਲੱਖ ਪ੍ਰਵਾਸੀਆਂ ਦਾ ਲੀਗਲ ਪਰਮਿਟ ਕੀਤਾ ਰੱਦ। ਨੌਂ ਲੱਖ ਪ੍ਰਵਾਸੀਆਂ ਨੂੰ ਤੁਰੰਤ ਦੇਸ਼ ਛੱਡਣ ਦਾ ਆਦੇਸ਼। ਬਾਈਡਨ ਸਰਕਾਰ ਦੌਰਾਨ ਗਏ ਸੀ ਅਮਰੀਕਾ। ਅਮਰੀਕਾ ਦਾ ਚੀਨ ਨੂੰ ਇੱਕ ਹੋਰ ਝਟਕਾ, ਚੀਨ ਤੇ ਪੰਜਾਹ ਫੀਸਦ ਹੋਰ ਵਧਾਇਆ ਟੈਰਿਫ। ਹੁਣ ਚੀਨ ਤੇ ਇੱਕ ਸੌ ਚਾਰ ਫੀਸਦ ਟੈਰਿਫ। ਟਰੰਪ ਨੇ ਪਹਿਲਾਂ ਹੀ ਪੋਸਟ ਪਾ ਕੇ ਟੈਰਿਫ ਵਧਾਉਣ ਦੀ ਕਹੀ ਸੀ ਗੱਲ। ਐਲਨ ਮਸਕ ਨੇ ਟਰੰਪ ਦੀ ਟੈਰਿਫ ਨੀਤੀ ਦੀ ਕੀਤੀ ਆਲੋਚਨਾ। ਟਰੰਪ ਨੂੰ ਮੁੜ ਟੈਰਿਫ ਨੀਤੀ ਤੇ ਵਿਚਾਰ ਕਰਨ ਦੀ ਕੀਤੀ ਅਪੀਲ। ਵੱਡੇ ਨੁਕਸਾਨ ਤੋਂ ਬਾਅਦ ਐਲਨ ਮਸਕ ਨੇ ਲਾਈ ਗੁਹਾਰ। ਗਵਰਨਰ ਦੇ ਅਧਿਕਾਰਾਂ ਨੂੰ ਲੈ ਕੇ ਸੁਪਰੀਮ ਕੋਰਟ ਦਾ ਵੱਡਾ ਫੈਸਲਾ, ਬਿੱਲ ਮਨਜ਼ੂਰ ਕਰਨ ਦੀ ਸਮਾਂ ਸੀਮਾ ਕੀਤੀ ਤੈਅ। ਕਿਹਾ ਗਵਰਨਰ ਅਣਮਿੱਥੇ ਸਮੇਂ ਲਈ ਦਬਾ ਕੇ ਨਹੀਂ ਰੱਖ ਸਕਦੇ ਬਿੱਲ, ਇੱਕ ਤੋਂ ਤਿੰਨ ਮਹੀਨਿਆਂ ਅੰਦਰ ਲੈਣਾ ਹੋਵੇਗਾ ਫੈਸਲਾ। ਵਕਫ ਸੋਧ ਐਕਟ ਨੂੰ ਲੈ ਕੇ ਕੇਂਦਰ ਸਰਕਾਰ ਨੇ ਸੁਪਰੀਮ ਕੋਰਟ 'ਚ ਦਾਖਲ ਕੀਤੀ ਕੈਵੀਏਟ ਪਟੀਸ਼ਨ। ਪੰਦਰਾਂ ਅਪ੍ਰੈਲ ਨੂੰ ਵਕਫ ਕਾਨੂੰਨ ਨਾਲ ਜੁੜੀਆਂ ਪਟੀਸ਼ਨਾਂ ਤੇ ਸੁਣਵਾਈ ਕਰ ਸਕਦਾ ਹੈ ਸੁਪਰੀਮ ਕੋਰਟ। ਕੇਂਦਰ ਨੇ ਫੈਸਲਾ ਸੁਣਾਏ ਜਾਣ ਤੋਂ ਪਹਿਲਾਂ ਪੱਖ ਸੁਣੇ ਜਾਣ ਦੀ ਕੀਤੀ ਮੰਗ। ਨਜਾਇਜ਼ ਕਲੋਨੀਆਂ 'ਚ ਰਹਿਣ ਵਾਲਿਆਂ ਨੂੰ ਹਾਈ ਕੋਰਟ ਦੀ ਵੱਡੀ ਰਾਹਤ। ਪਾਵਰਕਾਮ ਨੂੰ ਕਲੋਨੀਆਂ 'ਚ ਘਰ ਬਣਾ ਚੁੱਕੇ ਲੋਕਾਂ ਨੂੰ ਬਿਜਲੀ ਕਨੈਕਸ਼ਨ ਦੇਣ ਦੇ ਦਿੱਤੇ ਨਿਰਦੇਸ਼। ਹੁਸ਼ਿਆਰਪੁਰ ਦੇ ਇੱਕ ਪਟੀਸ਼ਨ ਤੇ ਸੁਣਵਾਈ ਦੌਰਾਨ ਦਿੱਤੇ ਡਾਇਰੈਕਸ਼ਨ। Punjab 'ਚ ਪਿਛਲੇ ਤਿੰਨ ਸਾਲਾਂ ਦੌਰਾਨ ਗੈਂਗਸਟਰਾਂ ਤੋਂ ਧਮਕੀ ਮਿਲਣ ਦੇ ਪੰਜ ਸੌ ਉਣਹੱਤਰ ਮਾਮਲੇ ਕੀਤੇ ਦਰਜ। ਏਜੀਟੀਐਫ ਦੇ ਏਡੀਜੀਪੀ ਪ੍ਰਮੋਦ ਬਾਨ ਨੇ ਹਾਈ ਕੋਰਟ 'ਚ ਦਿੱਤੀ ਜਾਣਕਾਰੀ। ਇਸ ਸਾਲ ਮਾਰਚ ਤੱਕ ਆਈਆਂ ਸੱਤਰ ਸ਼ਿਕਾਇਤਾਂ। ਨਿੱਜੀ ਸਕੂਲ 'ਚ ਫੀਸ ਵਧਾਉਣ ਖਿਲਾਫ ਦਿੱਲੀ ਦੇ ਕਈ ਸਕੂਲਾਂ ਬਾਹਰ ਮਾਪਿਆਂ ਦਾ ਪ੍ਰਦਰਸ਼ਨ। ਸਕੂਲਾਂ ਤੇ ਇਲਜ਼ਾਮ, ਵਧੀ ਫੀਸ ਨਾ ਦੇਣ ਤੇ ਬੱਚਿਆਂ ਨੂੰ ਕਲਾਸ 'ਚ ਨਹੀਂ ਹੋਣ ਦਿੱਤਾ ਜਾ ਰਿਹਾ ਦਾਖਲ। ਇੱਕੀ ਦਿਨਾਂ ਤੋਂ ਬੱਚਿਆਂ ਨੂੰ ਲਾਇਬ੍ਰੇਰੀ 'ਚ ਹੀ ਬਿਠਾ ਰਹੇ ਸਕੂਲ ਟੀਚਰ। ਆਊਟਸਾਈਡਰਜ਼ ਵੱਲੋਂ ਇੱਕ ਵਿਦਿਆਰਥੀ ਤੇ ਹਮਲਾ ਕਰਨ ਦੇ ਇਲਜ਼ਾਮ, ਅਨੁਜ ਨਾਂ ਦੇ ਵਿਦਿਆਰਥੀ ਨੂੰ ਲੱਗੇ ਸੱਤ ਤੋਂ ਅੱਠ ਟਾਂਕੇ। ਕੋਟਕਪੂਰਾ ਦੇ ਨੇੜਲੇ ਪਿੰਡ ਖਾਰਾ 'ਚ ਸਥਿਤ ਗੁਰਦੁਆਰੇ ਦੇ ਸਰੋਵਰ 'ਚ ਡੁੱਬੇ ਦੋ ਚਚੇਰੇ ਭਰਾ ਚੌਦਾਂ ਸਾਲਾ ਲਵਪ੍ਰੀਤ ਅਤੇ ਹਰਮਨ ਸਿੰਘ ਦੀ ਹੋਈ ਮੌਤ। ਕਰਨਾਲ 'ਚ ਪੰਜਾਬ ਰੋਡਵੇਜ ਦੀ ਬੱਸ ਦੀ ਕ੍ਰੇਨ ਨਾਲ ਟੱਕਰ। ਦਿੱਲੀ ਤੋਂ ਲੁਧਿਆਣਾ ਜਾ ਰਹੀ ਸੀ ਰੋਡਵੇਜ ਦੀ ਬੱਸ। ਹਾਦਸੇ 'ਚ ਦਸ ਤੋਂ ਬਾਰਾਂ ਸਵਾਰੀਆਂ ਜ਼ਖਮੀ, ਕ੍ਰੇਨ ਚਾਲਕ ਫਰਾਰ। ਤੇ ਸੋਲਨ 'ਚ ਟੋਲ ਪਲਾਜ਼ਾ ਤੇ ਜ਼ੋਰਦਾਰ ਹੰਗਾਮਾ। ਟਰੱਕ ਚਾਲਕ ਅਤੇ ਟੋਲ ਕਰਮਚਾਰੀਆਂ ਵਿਚਾਲੇ ਹੋਈ ਝੜਪ। ਫਾਸਟ ਟੈਗ 'ਚ ਘੱਟ ਬੈਲੈਂਸ ਤੋਂ ਸ਼ੁਰੂ ਹੋਈ ਤਕਰਾਰ। ਗੁਰਦਾਸਪੁਰ ਦੇ ਪਿੰਡ ਬੈਂਸਾਂ 'ਚ ਘਰ ਬਾਹਰ ਗੋਲੀਆਂ ਚਲਾਉਣ ਵਾਲੇ ਦੋ ਲੋਕ ਗ੍ਰਿਫਤਾਰ। ਤੀਜਾ ਸਾਥੀ ਹਾਲੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ। ਤਿੰਨ ਅਪ੍ਰੈਲ ਨੂੰ ਬਲਜੀਤ ਸਿੰਘ ਨਾਮ ਦੇ ਵਿਅਕਤੀ ਦੇ ਘਰ ਬਾਹਰ ਕੀਤੇ ਸੀ ਪੰਜ ਫਾਇਰ। ਸੰਗਰੂਰ ਦੇ ਸਰਕਾਰੀ ਹਸਪਤਾਲ 'ਚ ਨਿਰਮਾਣ ਕਾਰਜਾਂ ਲਈ ਕੱਟੇ ਗਏ ਸਤਾਰਾਂ ਹਰੇ ਭਰੇ ਦਰਖਤ। ਸ਼ਹਿਰ ਵਾਸੀਆਂ ਨੇ ਜਤਾਇਆ ਇਤਰਾਜ਼। ਆਰਟੀਆਈ ਐਕਟਿਵਿਸਟ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕੋਲ ਮੁੱਦਾ ਚੁੱਕਣ ਦੀ ਆਖੀ ਗੱਲ। ਫਤਿਹਗੜ੍ਹ ਸਾਹਿਬ ਦੇ ਸਿਵਲ ਹਸਪਤਾਲ 'ਚ ਮਾੜੀਆਂ ਸਹੂਲਤਾਂ ਖਿਲਾਫ ਭਾਜਪਾ ਦਾ ਪ੍ਰਦਰਸ਼ਨ। ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਬਾਹਰ ਲਾਇਆ ਧਰਨਾ। ਕਿਹਾ ਸਹੂਲਤਾਂ ਦੇ ਨਾਮ ਤੇ ਬਣਿਆ ਸਿਰਫ ਰੈਫਰ ਹਸਪਤਾਲ। ਸੈਫ ਅਲੀ ਤੇ ਹਮਲੇ ਮਾਮਲੇ 'ਚ ਪੁਲਿਸ ਨੇ ਦਾਖਲ ਕੀਤੀ ਹਜ਼ਾਰ ਪੰਨਿਆਂ ਦੀ ਚਾਰਜਸ਼ੀਟ। ਮੁਲਜ਼ਮ ਦੇ ਖਿਲਾਫ ਮਿਲੇ ਅਹਿਮ ਸਬੂਤ। ਸੈਫ ਅਲੀ ਖਾਨ ਤੇ ਬਾਂਦਰਾ ਵਾਲੇ ਘਰ 'ਚ ਇੱਕ ਅਣਪਛਾਤੇ ਵਿਅਕਤੀ ਨੇ ਚਾਕੂ ਨਾਲ ਕੀਤਾ ਸੀ ਹਮਲਾ।
ਦੇਵੀ ਲਾਲ ਚੌਧਰੀ ਖਿਲਾਫ ਟਿੱਪਣੀਆਂ ਕਰਨ ਵਾਲੀ ਹਰਿਆਣਾ ਦੀ ਕੁੜੀ ਨੇ ਮੰਗੀ ਮੁਆਫੀ, ਸੋਸ਼ਲ ਮੀਡੀਆ ਤੇ ਕਿਹਾ ਮੁੜ ਨਹੀਂ ਹੋਵੇਗੀ ਅਜਿਹੀ ਗਲਤੀ। ਅਨੈਲੋ ਸਟੂਡੈਂਟ ਵਿੰਗ ਨੇ ਕੀਤੀ ਸੀ ਕਾਰਵਾਈ ਦੀ ਮੰਗ। ਮਾਨ ਸਰਕਾਰ ਦੀ ਬਜ਼ੁਰਗਾਂ ਲਈ ਸਹੂਲਤ, ਬਰਨਾਲਾ ਦੇ ਤੱਪਾ 'ਚ ਅੱਠ ਕਰੋੜ ਦੀ ਲਾਗਤ ਨਾਲ ਬਣਾਇਆ ਨਵਾਂ ਸਰਕਾਰੀ ਓਲਡ ਏਜ ਹੋਮ, ਕੈਬਨਿਟ ਮੰਤਰੀ ਬਲਜੀਤ ਕੌਰ ਨੇ ਕੀਤਾ ਉਦਘਾਟਨ। ਚੰਡੀਗੜ੍ਹ 'ਚ ਅਕਾਲ ਮੂਵੀ ਦੇ ਪ੍ਰੀਮੀਅਰ ਬਾਅਦ ਗਿੱਪੀ ਗਰੇਵਾਲ ਦਾ ਐਲਾਨ, ਜਲਦ ਬਣਾਉਣਗੇ ਪਾਰਟ ਦੋ, ਸਿਤਾਰਿਆਂ ਨੂੰ ਬੇਹੱਦ ਪਸੰਦ ਆਈ ਫਿਲਮ ਅਕਾਲ। ਕੇਂਦਰ ਸਰਕਾਰ ਨੇ ਆਧਾਰ ਸਹੂਲਤਾਂ ਲਈ ਲਾਂਚ ਕੀਤੀ ਨਵੀਂ ਐਪ, ਡਿਜੀਟਲ ਆਧਾਰ ਸਕੈਨ ਕਰ ਸਕਣਗੇ ਉਪਭੋਗਤਾ, ਆਧਾਰ ਕਾਰਡ ਦੀ ਫੋਟੋਕਾਪੀ ਜਮ੍ਹਾਂ ਕਰਵਾਉਣ ਦੀ ਵੀ ਲੋੜ ਨਹੀਂ। ਕੇਦਾਰਨਾਥ ਹਵਾਈ ਸੇਵਾ ਲਈ ਪੰਜ ਮਿੰਟ 'ਚ ਹੀ ਬੁੱਕ ਹੋ ਗਈਆਂ ਪੈਂਤੀ ਹਜ਼ਾਰ ਟਿਕਟਾਂ। ਤੀਹ ਅਪ੍ਰੈਲ ਤੋਂ ਸ਼ੁਰੂ ਹੋਵੇਗੀ ਚਾਰ ਧਾਮ ਦੀ ਯਾਤਰਾ, ਦੋ ਮਈ ਨੂੰ ਖੁੱਲਣਗੇ ਕੇਦਾਰਨਾਥ ਦੇ ਕਪਾਟ। Punjab 'ਚ ਗਰਮੀ ਦਿਖਾਉਣ ਲੱਗੀ ਆਪਣਾ ਅਸਰ, ਸੂਬੇ 'ਚ ਪਾਰਾ ਤਰਤਾਲੀ ਡਿਗਰੀ ਤੋਂ ਪਾਰ, ਛੇ ਦਿਨਾਂ ਅੰਦਰ ਚਾਰ ਡਿਗਰੀ ਸੈਲਸੀਅਸ ਵਧਿਆ ਤਾਪਮਾਨ। ਆਈਪੀਐਲ ਦੇ ਮੈਚ 'ਚ ਅੱਜ ਗੁਜਰਾਤ ਤੇ ਰਾਜਸਥਾਨ ਵਿਚਾਲੇ ਹੋਵੇਗਾ ਮੁਕਾਬਲਾ।